ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹਾਂ ਸਤਿਗੁਰੂ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲਬਾਤ ਕਰਦੇ ਹਾਂ ਅੱਜ ਦੇ ਮੌਸਮ ਦੀ, ਜਾਣੀ ਕਿ ਜੋ ਅੱਜ ਸਤਾਈ ਤਰੀਕ ਰਾਤ ਦਾ ਮੌਸਮ ਕਿਹੋ ਜਿਹਾ ਰਹੂਗਾ ਤੇ ਕੱਲ੍ਹ ਨੂੰ ਅਠਾਈ ਤਰੀਕ ਨੂੰ ਦਿਨ ਵੇਲੇ ਕੀ ਕਾਰਵਾਈਆਂ ਜਿਹੜੀਆਂ ਮੌਸਮ ਦੇ ਵਿੱਚ ਹਲਚਲ ਜਿਹੜੀ ਹੋ ਸਕਦੀ ਹੈ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਸਭ ਤੋਂ ਪਹਿਲਾਂ ਦੋਸਤੋ, ਅਸੀਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਉਹ ਅੱਜ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਜਿਹੜੀ ਸਾਂਝੀ ਕਰਨ ਲੱਗੇ ਹਾਂ। ਤੇ ਇਸ ਸਮੇਂ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜੀ ਰਾਜਸਥਾਨ ਦੇ ਬੀਕਾਨੇਰ ਤੱਕ ਜਿਹੜੀ ਇਹ ਹਨੇਰੀ ਤੇ ਬੱਦਲ ਆ ਜਿਹੜਾ ਮੀਂਹ ਦੀਆਂ ਕਾਰਵਾਈਆਂ ਵਾਲਾ ਸਿਸਟਮ ਆ ਜਿਹੜਾ ਪਹੁੰਚ ਚੁੱਕਿਆ। ਤਾਂ ਸਵੇਰ ਦੇ ਸਮੇਂ ਤੱਕ, ਜਾਣੀ ਕਿ ਅੱਧੀ ਕੁ ਰਾਤ ਤੱਕ ਪੰਜਾਬ ਦੇ ਇਹਨਾਂ ਦੱਖਣੀ ਇਲਾਕਿਆਂ ਨੂੰ ਇਹ ਜਿਹੜਾ ਕਵਰ ਕਰ ਜੂਗਾ। ਇਹ ਸਿਸਟਮ ਆ ਰਿਹਾ ਦਿੱਲੀ, ਹਰਿਆਣਾ, ਰਾਜਸਥਾਨ ਵਾਲੀ ਸਾਈਡ ਤੋਂ। ਫਿਲਹਾਲ ਇਹ ਰਾਜਸਥਾਨ ਦੇ ਵਿੱਚ ਐਂਟਰੀ ਇਸ ਸਿਸਟਮ ਨੇ ਕੀਤੀ ਹੋਈ ਹੈ, ਤੁਸੀਂ ਤਸਵੀਰ ਦੇ ਵਿੱਚ ਪੂਰੀ ਦੇਖ ਸਕਦੇ ਹੋ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਠਾਈ, ਉਨੱਤੀ, ਤੀਹ ਅੱਜ, ਸੌਰੀ, ਅਸੀਂ ਪਹਿਲਾਂ ਤਰੀਕ ਥੋੜ੍ਹੀ ਜਿਹੀ ਗਲਤ ਦੱਸ ਚੁੱਕੇ ਦੋਸਤੋ। ਅੱਜ ਅਠਾਈ ਤਰੀਕ ਨੂੰ ਇਹ ਸਿਸਟਮ ਤੁਸੀਂ ਦੇਖ ਸਕਦੇ ਹੋ ਕਿ ਪਹੁੰਚਿਆ ਹੋਇਆ, ਤਾਂ ਕਈ ਇਲਾਕਿਆਂ ਦੇ ਵਿੱਚ ਰਾਤ ਦੇ ਸਮੇਂ ਤੱਕ ਜਿਹੜੇ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਕਿਤੇ ਕਿਤੇ ਕਰਦਾ ਹੋਇਆ ਨਜ਼ਰ ਆਊਗਾ। ਬਾਕੀ ਮੌਸਮ ਆਮ ਤੌਰ 'ਤੇ ਅਜੇ ਠੀਕ ਠਾਕ ਰਹੂਗਾ। ਹਵਾਵਾਂ ਨੇ ਜਿਹੜੀਆਂ ਉਹ ਚੱਲ ਪਈਆਂ ਨੇ ਉੱਤਰ ਪੱਛਮੀ, ਜਿਹੜੀਆਂ ਕਿ ਪੂਰਬੀ ਹਵਾਵਾਂ ਚੱਲਦੀਆਂ ਸੀ, ਠੰਡੀਆਂ ਠਾਰਾਂ ਥੋੜ੍ਹੀਆਂ ਜਿਹੀਆਂ ਹਵਾਵਾਂ ਕਹਿ ਸਕਦੇ ਆਪਾਂ, ਕਿਉਂਕਿ ਹਵਾਵਾਂ ਦੀ ਗਤੀ ਹੈ ਜਿਹੜੀ ਥੋੜ੍ਹੀ ਤੇਜ਼ ਹੈ ਅਤੇ ਇਸ ਤਰ੍ਹਾਂ ਠੰਡਕ ਜਿਹੀ ਜਿਹੜੀ ਮਹਿਸੂਸ ਹੋ ਰਹੀ ਆ। ਹੁੰਮਸ ਭਰੀ ਗਰਮੀ ਤੋਂ ਜਿਹੜੀ ਆਪਾਂ ਨੂੰ ਇਸ ਸਮੇਂ ਰਾਹਤ ਆ ਜਿਹੜੀ ਮਿਲਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਤੁਸੀਂ ਦੇਖ ਸਕਦੇ ਹੋ ਪੰਜਾਬ ਦਾ ਜਿਹੜਾ ਮੌਸਮ ਆ ਉਹ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਈ ਦੇ ਰਿਹਾ ਹੈ, ਪਰੰਤੂ ਅੱਧੀ ਕੁ ਰਾਤ ਦੇ ਸਮੇਂ ਤੱਕ ਇਹ ਸਿਸਟਮ ਜਿਹੜਾ ਤੁਸੀਂ ਇਹ ਦੇਖ ਪਾ ਰਹੇ ਹੋ ਰਾਜਸਥਾਨ ਵਾਲੀ ਸਾਈਡ ਤੋਂ ਆ ਰਿਹਾ ਤਾਂ ਪਹੁੰਚੂਗਾ ਤੇ ਹਿਮਾਚਲ ਤੇ ਜੋ ਆਪਾਂ ਕਹਿ ਸਕਦੇ ਹਾਂ ਹਿਮਾਚਲ ਤੇ ਚੰਡੀਗੜ੍ਹ ਦੇ ਇਲਾਕੇ ਦੇ ਵਿੱਚ ਵੀ ਇੱਕ ਸਿਸਟਮ ਹੀ ਜੀ ਪੈਦਾ ਹੋ ਚੁੱਕੀ ਹੈ, ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਚੰਡੀਗੜ੍ਹ ਤੇ ਮੋਹਾਲੀ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਕਰੂਗੀ। ਇਸ ਸਮੇਂ ਜਿਹੜੀ ਅਪਡੇਟ ਉਹ ਦੋਸਤੋ ਤੁਹਾਡੇ ਨਾਲ ਇਹੀ ਸਾਂਝੀ ਕਰ ਰਿਹਾ ਕਿ ਹਿਮਾ ਰਾਜਸਥਾਨ ਦੇ ਵਿੱਚ ਇੱਕ ਸਿਸਟਮ ਆ ਚੁੱਕਿਆ, ਜਿਹੜਾ ਕਿ ਅੱਧੀ ਰਾਤ ਦੇ ਸਮੇਂ ਤੱਕ ਇਹ ਪੰਜਾਬ ਦੇ ਬਹੁਤੇ ਇਲਾਕਿਆਂ ਨੂੰ ਕਵਰ ਕਰੂਗਾ ਤੇ ਹਨੇਰੀ ਵੀ ਆ ਸਕਦੀ ਹੈ ਤੇ ਮੀਂਹ ਦੀਆਂ ਕਾਰਵਾਈਆਂ ਵੀ ਇਹ ਸਿਸਟਮ ਜਿਹੜਾ ਕਰ ਸਕਦਾ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਉਹ ਬਣ ਸਕਦਾ। ਬਾਕੀ ਅਸੀਂ ਤੁਹਾਨੂੰ ਆਉਣ ਵਾਲੇ ਸਮੇਂ ਦੀ ਅਪਡੇਟ ਹੈ ਜਿਹੜੀ ਸਵੇਰ ਦੇ ਸਮੇਂ ਸਾਂਝੀ ਕਰਾਂਗੇ। ਸਵੇਰ ਦੇ ਸਮੇਂ ਤੱਕ ਪੰਜਾਬ ਦੇ ਕਈ ਇਲਾਕੇ ਵਿੱਚ ਬੱਦਲਵਾਈ ਵੀ ਦੇਖਣ ਨੂੰ ਮਿਲੂ ਤੇ ਕਈਆਂ ਦੇ ਵਿੱਚ ਜਿਹੜੀ ਪੂਰਬੀ ਹਵਾਵਾਂ ਦੀ ਦਿਸ਼ਾ ਜਿਹੜੀ ਉਹ ਚੱਲਦੀ ਹੋਈ ਨਜ਼ਰ ਆਊਗੀ ਤੇ ਕੁਝ ਕੁ ਇਲਾਕੇ ਜਿਹੜੇ ਧੁੱਪ ਚਮਕਦੀ ਹੋਈ ਨਜ਼ਰ ਆਊਗੀ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਉਹ ਆਪਾਂ ਨੂੰ ਅੱਜ ਰਾਤ ਨੂੰ ਬੱਦਲਵਾਈ ਆਉਂਦੀ ਹੋਈ ਨਜ਼ਰ ਆਊਗੀ ਤੇ ਕਿਣਮਣ ਕਣੀ ਜਾਂ ਗਰਜ ਲਿਸ਼ਕ ਹੋ ਸਕਦੀ ਹੈ। ਕੁਝ ਖੇਤਰਾਂ ਵਿੱਚ ਤੇਜ਼ ਹਵਾ ਵੀ ਆ ਸਕਦੀ ਹੈ ਤੇ ਸਵੇਰ ਦੇ ਸਮੇਂ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਮੀਂਹ ਦੀਆਂ ਕਾਰਵਾਈਆਂ ਕਰਦੀ ਹੋਈ ਨਜ਼ਰ ਆਊ, ਕੁਝ ਦੇ ਵਿੱਚ ਧੁੱਪ ਨਿਕਲੀ ਹੋਈ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਨਜ਼ਰ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਦੋਸਤੋ, ਹੁਣ ਤੋਂ ਥੋੜ੍ਹੇ ਸਮੇਂ ਬਾਅਦ ਯਾਨੀ ਕਿ ਦਸ ਕੁ ਵਜੇ ਦੇ ਕਰੀਬ ਜਿਹੜੇ ਚੰਡੀਗੜ੍ਹ ਦੇ ਇਲਾਕੇ ਨੇ ਉਹਨਾਂ ਦੇ ਵਿੱਚ ਤਾਂ ਇਹ ਸਿਸਟਮ ਜੀ ਜਿਹੜੀ ਗਰਜ ਲਿਸ਼ਕ ਦਊਗੀ, ਇਹ ਸਿਸਟਮ ਜਿਹੜੀ ਇਹ ਗਰਜ ਲਿਸ਼ਕ ਦਊਗੀ। ਜਿਹੜਾ ਦੂਜਾ ਰਾਜਸਥਾਨ ਵਾਲੀ ਸਾਈਡ ਤੋਂ ਸਿਸਟਮ ਆ ਰਿਹਾ, ਉਹ ਅੱਧੀ ਰਾਤ ਤੋਂ ਬਾਅਦ ਪੰਜਾਬ ਦੇ ਵਿੱਚ ਐਂਟਰ ਕਰੂਗਾ। ਜਿਹੜਾ ਇਹ ਸਿਸਟਮ ਅਸੀਂ ਤੁਹਾਨੂੰ ਦਿਖਾ ਚੁੱਕੇ ਹਾਂ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਗਰ ਇਸ ਸਮੇਂ ਗਰਜ ਲਿਸ਼ਕ ਅਤੇ ਹਨੇਰੀ ਹੈ ਜਿਹੜੀ ਉਹ ਚੱਲ ਰਹੀ ਹੈ ਧੂੜ ਭਰੀ। ਇਸ ਸਮੇਂ ਦੀ ਇਹ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਬਾਕੀ ਅਸੀਂ ਤੁਹਾਨੂੰ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਆ ਜਿਹੜਾ ਉਹ ਵੀ ਦਿਖਾ ਦਿੰਦੇ ਹਾਂ ਦੋਸਤੋ, ਉਹਦੇ ਵਿੱਚ ਵੀ ਜਿਹੜੀ ਹਵਾ ਦੀ ਜਿਹੜੀ ਹਨੇਰੀ ਦੀ ਤਸਵੀਰ ਆ ਉਹ ਆਪਾਂ ਨੂੰ ਦਿਖਾਈ ਦਊਗੀ। ਅਸੀਂ ਤੁਹਾਡੇ ਤੱਕ ਇਹ ਸਮੇਂ ਦੀ ਅਪਡੇਟ ਜਿਹੜੀ ਕਿ ਰਾਤ ਦੇ ਸਮੇਂ ਅਪਡੇਟ ਆਈ ਆ ਉਹ ਸਾਂਝੀ ਕਰ ਰਹੇ ਹਾਂ ਦੋਸਤੋ। ਇਸ ਸਮੇਂ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੀ ਵੀ ਤਸਵੀਰ ਹੈ ਜਿਹੜੀ ਸਾਂਝੀ ਕਰਨ ਲੱਗੇ ਹਾਂ, ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੀ ਜਾਇਓ। ਇਸ ਸਮੇਂ ਦੀ ਜਿਹੜੀ ਤਸਵੀਰ ਤੁਸੀਂ ਦੇਖ ਪਾਓਗੇ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਐਂਟਰ ਕਰ ਚੁੱਕੀ ਹੈ, ਯਾਨੀ ਕਿ ਜੋਧਪੁਰ ਦੇ ਇਲਾਕਿਆਂ ਦੇ ਵਿੱਚ, ਰਾਜਸਥਾਨ ਦੇ ਬੀਕਾਨੇਰ ਦੇ ਇਲਾਕਿਆਂ ਤੱਕ ਇਹ ਜਿਹੜੀ ਬੱਦਲਵਾਈ ਪਹੁੰਚ ਚੁੱਕੀ ਹੈ। ਤਾਂ ਅੱਧੀ ਕੁ ਰਾਤ ਤੱਕ ਇਹ ਪੰਜਾਬ ਦੇ ਕਈ ਇਲਾਕਿਆਂ ਨੂੰ, ਹਰਿਆਣੇ ਦੇ ਕਈ ਇਲਾਕਿਆਂ ਨੂੰ ਕਵਰ ਕਰ ਲੂਗੀ, ਜੈਪੁਰ ਤੱਕ। ਇਹ ਦੇਖੋ ਤੁਸੀਂ ਜਿਹੜੇ ਪੂਰੇ ਤਸਵੀਰਾਂ ਨੇ, ਬਹੁਤੇ ਇਲਾਕੇ ਜੋਧਪੁਰ ਦੇ ਕਈ ਇਲਾਕਿਆਂ 'ਚ ਤਾਂ ਇਹ ਮੀਂਹ ਹੈ ਜਿਹੜਾ ਚੰਗਾ ਸਟਰੋਂਗ ਤਕੜਾ ਸਿਸਟਮ ਜਿਹੜਾ ਲੱਗ ਰਿਹਾ, ਅਤੇ ਇੱਧਰੋਂ ਵੀ ਜਿਹੜੇ ਰਾਜਸਥਾਨ ਦੇ ਕੋਟਾ ਜਾਂ ਐਮ ਪੀ ਯੂ ਪੀ ਵਾਲੀ ਸਾਈਡ ਤੋਂ ਇਹ ਸਿਸਟਮ ਜਿਹੜਾ ਆ ਰਿਹਾ, ਇੱਧਰ ਵੀ ਇਹ ਮੀਂਹ ਦੀਆਂ ਕਾਰਵਾਈਆਂ ਕਰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਪੂਰੀ ਤਸਵੀਰ ਦੇਖ ਸਕਦੇ ਹੋ। ਉਸ ਤੋਂ ਬਾਅਦ ਹੌਲੀ ਹੌਲੀ ਇਹ ਅੱਗੇ ਵੱਲ ਨੂੰ ਵਧ ਰਿਹਾ ਸਿਸਟਮ। ਤੁਸੀਂ ਤਸਵੀਰ ਦੇ ਵਿੱਚ ਜੇਕਰ ਦੇਖੋ ਤਾਂ ਇਹ ਸਿਸਟਮ ਜਿਹੜਾ ਹੌਲੀ ਹੌਲੀ ਵਧਣ ਦੀ ਕੋਸ਼ਿਸ਼ ਕਰ ਰਿਹਾ ਦੋਸਤੋ, ਜਿਹਦੀ ਤਸਵੀਰ ਤੁਹਾਡੇ ਨਾਲ ਇਸ ਸਮੇਂ ਲਾਈਵ ਜਿਹੜੀ ਸਾਂਝੀ ਕਰ ਰਹੇ ਹਾਂ ਕਿ ਇਸ ਸਮੇਂ ਇਹ ਅੱਗੇ ਵੱਲ ਨੂੰ ਸਿਸਟਮ ਜਿਹੜਾ ਕੂਚ ਕਰ ਰਿਹਾ। ਆਹ ਦੇਖ ਸਕਦੇ ਹੋ ਤੁਸੀਂ, ਪੰਜਾਬ ਦੇ ਕਈ ਇਲਾਕਿਆਂ ਦੇ ਨੇੜੇ ਤੇੜੇ ਸਿਸਟਮ ਦੀਆਂ ਬੱਦਲੀਆਂ ਦੀ ਜਿਹੜੀ ਤਸਵੀਰ ਆਉਣੀ ਸ਼ੁਰੂ ਹੋ ਚੁੱਕੀ ਹੈ ਹਲਕੀ ਹਲਕੀ ਜੀ, ਪਰੰਤੂ ਇਹ ਅੱਧੀ ਕੁ ਰਾਤ ਦੇ ਕਰੀਬ ਨੇੜੇ ਤੇੜੇ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਨੇੜੇ ਤੇੜੇ ਲੱਗੂਗਾ। ਅਤੇ ਹੋਰ ਜਦੋਂ ਤੱਕ ਸਿਸਟਮ ਦੀ ਕੋਈ ਅਪਡੇਟ ਆਉਂਦੀ ਆ, ਤਾਂ ਜਦੋਂ ਵੀ ਮੀਂਹ ਦੀ ਕਾਰਵਾਈ, ਕੋਈ ਹਨੇਰੀ ਦੀ ਕਾਰਵਾਈ ਹੁੰਦੀ ਹੈ, ਤਾਂ ਅਸੀਂ ਹੋ ਸਕਦਾ ਲਾਈਵ ਹੋ ਜਾਈਏ ਦੋਸਤੋ, ਤੁਹਾਡੇ ਨਾਲ ਇਹ ਜਾਣਕਾਰੀ ਜਿਹੜੀ ਲਾਈਵ ਹੋ ਕੇ ਸਾਂਝੀ ਕਰ ਦਈਏ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹੋ, ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ। ਤੁਹਾਨੂੰ ਕੁਝ ਸਮੇਂ ਪਹਿਲਾਂ ਇਹ ਜਾਣਕਾਰੀ ਦੇ ਦਾਂਗੇ ਕਿ ਕਿੱਥੇ ਸਿਸਟਮ ਜਿਹੜਾ ਪਹੁੰਚ ਚੁੱਕਿਆ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।